ਧੰਨ ਗੁਰੂ ਨਾਨਕ ਸਾਹਿਬ ਕਹਿੰਦੇ, ਗੱਲ ਸੁਣੋ ਮਰਦਾਨਿਆ, ਇਹ ਗੱਲ ਨਹੀਂ। ਮਰਦਾਨਿਆ, ਇਹ ਨਾ ਚਿੰਤਾ ਕਰ ਵੀ ਚੱਕੀਆਂ ਅਸੀਂ ਚਲਾਉਣੀਆਂ ਨੇ। ਨਾ ਨਾ ਨਾ, ਕਰਤਾਰ ਵੱਲੋਂ ਜਿਹੜੀ ਡਿਊਟੀ ਲੱਗੀ ਉਹ ਨਿਭਾਉਣੀ ਅਸੀਂ, ਅਸੀਂ ਕਿਉਂ ਚੱਕੀਆਂ ਚਲਾਈਏ? ਮਰਦਾਨਿਆ, ਤੂੰ ਰਬਾਬ ਛੇੜ, ਰਬਾਬ ਛੇੜ। ਕਹਿੰਦੇ ਜਦੋਂ ਭਾਈ ਮਰਦਾਨੇ ਨੇ ਤਾਰ ਛੇੜੀ, ਭਾਈ ਮਰਦਾਨਾ ਉਹ ਨਾਦ ਛੇੜਦਾ ਹੈ, ਰਬਾਬ ਛੇੜਦਾ ਹੈ, ਚੱਕੀਆਂ ਚੱਕੀਆਂ ਨਾ ਰਹੀਆਂ, ਮਸ਼ੀਨਾਂ ਬਣ ਗਈਆਂ, ਆਪਣੇ ਆਪ ਚੱਲਣ ਲੱਗ ਗਈਆਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਆਪਣੇ ਆਪ। ਸਾਰੇ ਸਿਪਾਹੀ ਵੇਖ ਕੇ ਹੈਰਾਨ, ਕੈਦੀ ਵੇਖ ਕੇ ਹੈਰਾਨ, ਜੋਗੀ ਕਾਹਦਾ ਆਇਆ, ਰੱਬ ਹੀ ਉਤਰ ਆਇਆ। ਆਪਣੇ ਆਪ ਚੱਕੀਆਂ ਭੱਜੇ ਜਾਂਦੇ ਨੇ। ਬਾਬਰ ਕੋਲ ਜਾ ਕੇ ਕਹਿੰਦੇ, ਕੋਈ ਪੀਰ ਪੈਗੰਬਰ ਫੜ ਲਿਆਂਦਾ ਹੈ, ਬਾਬਰ ਜੀ ਉਹ ਜੋਗੀ ਕਾਹਦਾ ਆਇਆ ਜਿਹਨੂੰ ਰਾਗਨਾਥ ਤੋਂ ਮਨਾ ਕਰਦੇ ਸੀ, ਇੱਥੇ ਵੀ ਆ ਕੇ ਰਬਾਬ ਵਜਾਈ, ਐਸੀ ਰਬਾਬ ਵਜਾਈ। ਜਾ ਕੇ ਕਹਿੰਦੇ ਨੇ ਉਹ ਜਿਹੜੇ ਅਹਿਲਕਾਰ, ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ, ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ,
ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ, ਤੱਕਿਆ ਮੈਂ ਬਾਬਰ ਦੇ ਦਰਬਾਰ
ਇੱਕ ਮਸਤਾਨਾ ਜੋਗੀ,
ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ।
ਸਾਰੇ ਬੋਲਿਆ।
ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ।
ਬਾਬਰ ਦੇ ਜੇਲ ਖਾਨੇ ਪੀਸਣ ਨੂੰ ਮਿਲਦੇ ਦਾਣੇ, ਬਾਬਰ ਦੇ ਜੇਲ ਖਾਨੇ ਪੀਸਣ ਨੂੰ ਮਿਲਦੇ ਦਾਣੇ,
ਬਾਬਰ ਦੇ ਜੇਲ ਖਾਨੇ ਪੀਸਣ ਨੂੰ ਮਿਲਦੇ ਦਾਣੇ, ਬਾਬਰ ਦੇ ਜੇਲ ਖਾਨੇ
ਪੀਸਣ ਨੂੰ ਮਿਲਦੇ ਦਾਣੇ,
ਬਾਬਰ ਦੇ ਜੇਲ
ਪੀਸਣ ਨੂੰ ਮਿਲਦੇ ਦਾਣੇ, ਬਾਬਰ ਦੇ ਜੇਲ ਖਾਨੇ ਪੀਸਣ ਨੂੰ ਮਿਲਦੇ ਦਾਣੇ।
ਚੱਕੀ ਤਾਂ ਬੋਲੇ ਸਤ ਕਰਤਾਰ ਇੱਕ ਮਸਤਾਨਾ ਜੋਗੀ, ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ,
ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ, ਤੱਕਿਆ ਮੈਂ ਬਾਬਰ ਦੇ ਦਰਬਾਰ
ਇੱਕ ਮਸਤਾਨਾ ਜੋਗੀ,
ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ, ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ।
ਪੜਨੀ ਪਾਇਆ ਭਾਂਡੇ ਆਪ ਪੜਾਇਆ,
ਪਾਂਡੇ
ਪਾਂਡੇ ਕੋਲ ਪੜਨੇ ਪਾਇਆ,
ਪਾਂਡੇ ਨੂੰ ਆਪ ਪੜਾਇਆ,
ਪਾਂਡੇ
ਕੋਲ ਪੜਨੇ ਪਾਇਆ,
ਪਾਂਡੇ ਨੂੰ ਆਪ ਪੜਾਇਆ,
ਪੜਨੇ ਪਾਇਆ, ਪਾਂਡੇ ਨੂੰ ਆਪ ਪੜਾਇਆ।
ਫੱਟੀ ਤੇ ਲਿਖਦਾ ਸਤ ਕਰਤਾਰ, ਇੱਕ ਮਸਤਾਨਾ ਜੋਗੀ ਤੱਕਿਆ ਮੈਂ ਬਾਬਰ ਦੇ ਦਰਬਾਰ, ਇੱਕ ਮਸਤਾਨਾ ਜੋਗੀ
ਤੱਕਿਆ ਮੈਂ ਬਾਬਰ ਦੇ ਦਰਬਾਰ, ਇੱਕ ਮਸਤਾਨਾ ਜੋਗੀ ਤੱਕਿਆ ਮੈਂ ਬਾਬਰ ਦੇ ਦਰਬਾਰ,
ਇੱਕ ਮਸਤਾਨਾ ਜੋਗੀ
ਤੱਕਿਆ ਮੈਂ ਬਾਬਰ ਦੇ ਦਰਬਾਰ, ਇੱਕ ਮਸਤਾਨਾ ਜੋਗੀ ਤੱਕਿਆ ਮੈਂ ਬਾਬਰ ਦੇ ਦਰਬਾਰ, ਇੱਕ ਮਸਤਾਨਾ ਜੋਗੀ
ਤੱਕਿਆ ਬਾਬਰ ਦੇ ਦਰਬਾਰ। ਉਹ ਕਹਿੰਦੇ ਚੱਕੀਆਂ ਆਪਣੇ ਆਪ ਚੱਲਣ ਲੱਗ ਪਈਆਂ, ਘੁੰਮਣ ਲੱਗ ਪਈਆਂ, ਭੱਜੇ ਗਏ। ਬਾਬਰ ਜੀ ਆ ਕੇ ਵੇਖੋ ਤੇ ਸਹੀ। ਕਹਿੰਦੇ ਬਾਬਰ ਆਪ ਚੱਕੀਆਂ ਵੇਖਣ ਆਇਆ। ਜਦੋਂ ਵੇਖਿਆ ਚੱਕੀਆਂ ਆਪਦੇ ਆਪ ਚੱਲਦੀਆਂ, ਹੈਰਾਨ ਰਹਿ ਗਿਆ। ਬਾਬਰਾ ਤੂੰ ਕਾਹਦਾ ਬਾਬਰ, ਤੂੰ ਤੇ ਜਾਬਰ। ਚਰਨਾਂ ਤੇ ਢਹਿ ਪਿਆ। ਮਹਾਰਾਜ ਗਲਤੀ ਹੋ ਗਈ, ਮਹਾਰਾਜ ਕਿਰਪਾ ਕਰ ਦਿਓ, ਬਖਸ਼ ਲਓ, ਭੁੱਲ ਹੋ ਗਈ ਮੇਰੇ ਤੋਂ। ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਕਹਿੰਦੇ ਨੇ, ਬਾਬਰਾ ਉਹ ਤੈਨੂੰ ਮਹਾਰਾਜ ਨੇ ਗੱਦੀ ਤੇ ਬਿਠਾਇਆ ਹੈ, ਤੈਨੂੰ ਮਹਾਰਾਜ ਨੇ ਜ਼ੁਲਮ ਕਰਨ ਨਹੀਂ ਭੇਜਿਆ, ਤੈਨੂੰ ਕੁਰਸੀ ਦਿੱਤੀ ਏ, ਪਾਵਰ ਦਿੱਤੀ ਏ, ਤੂੰ ਰਾਗਨਾਦ ਹੀ ਬੰਦ ਕਰਤਾ, ਮੰਦਰਾਂ ਨੂੰ ਤਾਲੇ ਲਾ ਤੇ, ਮਸੀਤਾਂ ਨੂੰ ਤਾਲੇ ਲਾ ਤੇ, ਰਿਸ਼ੀ ਰਿਸ਼ੀ ਕੈਦ ਕਰਤੇ ਅੰਦਰ। ਆਏ ਨਹੀਂ ਗੱਲ ਬਣਨੀ, ਕੱਢ ਰਿਸ਼ੀ ਬਾਹਰ, ਮੰਦਰਾਂ ਨੂੰ ਤਾਲੇ ਖੋਲ, ਤੂੰ ਪਾਪ ਕਰਨ ਲੱਗਿਆ ਹੋਇਆ ਹੈ। ਉਸ ਵੇਲੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸੱਚ ਸੱਚ ਦ੍ਰਿੜ ਕਰਾਇਆ ਬਾਬਰ ਨੂੰ। ਤੇ ਗੁਰਮੁਖੋ, ਜਿੰਨੇ ਰਿਸ਼ੀ ਕੈਦ ਕੀਤੇ ਸੀ ਮਹਾਰਾਜ ਦੇ ਕਹੇ ਤੇ ਛੱਡੇ। ਰਾਗਨਾਦ ਬੰਦ ਕੀਤਾ ਸੀ, ਰਾਗਨਾਦ ਖੁਲਾਇਆ। ਸਭ ਰਿਸ਼ੀ ਆਪਣੇ ਪਿਆਰ ਵਿੱਚ, ਪਿਆਰੇ ਦੇ ਪਿਆਰ ਵਿੱਚ ਰਾਗਨਾਦ ਗਾਉਂਦੇ ਨੇ। ਬਾਬਰ ਨੂੰ ਸਮਝਾਇਆ, ਜਬਰ ਦੇ ਰਸਤੇ ਤੇ ਤੁਰਦਾ ਸੀ, ਜਬਰ ਕਰਨੋਂ ਹਟਾਇਆ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜਿਸ ਜਿਸ ਪ੍ਰਾਣੀ ਕੋਲ, ਜਿਸ ਪਾਪੀ ਕੋਲ, ਜਿਸ ਚੋਰ ਕੋਲ, ਜਿਸ ਠੱਗ ਕੋਲ ਮਹਾਰਾਜ ਗਏ ਨੇ, ਸਤਿਗੁਰੂ ਗੁਰੂ ਨਾਨਕ ਸਾਹਿਬ ਭਲਾ ਹੀ ਕਰਦੇ ਗਏ। ਚਾਰ ਉਦਾਸੀਆਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕੀਤੀਆਂ ਨੇ। ਤੇ ਗੁਰਮੁਖੋ, ਜੇ ਮੈਂ ਉਹੀ ਬੇਨਤੀ ਫੇਰ ਕਰਦਾ, ਇੰਨੇ ਨੇ ਐਡੇ ਐਡੇ ਵੱਡੇ ਚੋਰ, ਭੂਮੀਏ ਚੋਰ ਵਰਗੇ, ਸੱਜਣ ਠੱਗ ਵਰਗੇ, ਕੌਡੇ ਰਾਖਸ਼ ਵਰਗੇ, ਜੇ ਉਹਨਾਂ ਨੇ ਦਰਸ਼ਨ ਕੀਤੇ, ਸੰਗਤ ਕੀਤੀ, ਉਹਨਾਂ ਦਾ ਭਲਾ ਹੋ ਗਿਆ। ਅੱਜ ਉਹਨਾਂ ਦੇ ਇਤਿਹਾਸ ਬੋਲੇ ਜਾਂਦੇ ਨੇ, ਮਲਕ ਭਾਗੋ ਵਰਗਿਆਂ ਦੇ ਇਤਿਹਾਸ ਬੋਲੇ ਜਾਂਦੇ ਨੇ, ਲਾਲੋ ਵਰਗਿਆਂ ਦੇ ਇਤਿਹਾਸ ਬੋਲੇ ਜਾਂਦੇ ਨੇ, ਜੀਵਨ ਸਿੱਧਰ ਗਏ। ਯਾਦ ਰੱਖਿਓ, ਜਿੱਦਣ ਸਾਡੀ ਜ਼ਿੰਦਗੀ ਸਵਰ ਜੇਗੀ ਨਾ ਮਹਾਰਾਜ ਦੇ ਚਰਨਾਂ 'ਚ ਆ ਕੇ, ਸਾਡਾ ਵੀ ਗੁਰੂ ਨਾਨਕ ਦੇ ਘਰ ਦੀ ਲਿਸਟ ਵਿੱਚ ਨਾਮ ਆ ਜਾਏਗਾ।
ਇਹ ਉਹ ਬੰਦੇ ਨੇ ਜਿਨ੍ਹਾਂ ਨੇ ਮਹਾਰਾਜ ਦਾ ਇਤਿਹਾਸ ਸੁਣ ਕੇ, ਪੜ੍ਹ ਕੇ ਆਪਣਾ ਜੀਵਨ ਬਦਲਿਆ। ਸਾਧ ਸੰਗਤ, ਕੌਣ ਕਹਿੰਦਾ ਵੀ ਮਹਾਰਾਜ ਕਿਰਪਾ ਨਹੀਂ ਕਰਦੇ? ਅਸੀਂ ਕਿਰਪਾ ਕਰਾਉਣੀ ਨਹੀਂ ਚਾਹੁੰਦੇ। ਕੌਣ ਕਹਿੰਦਾ ਬੰਦਾ ਬਦਲਦਾ ਨਹੀਂ? ਅਸੀਂ ਬਦਲਣਾ ਹੀ ਨਹੀਂ ਚਾਹੁੰਦੇ। ਉਹ ਬੁੱਢਣ ਸ਼ਾਹ ਫਕੀਰ, ਕਦੇ ਜਾਇਓ, ਬਾਬਾ ਗੁਰਦਿੱਤਾ ਜੀ ਦੇ ਨਾਲ ਹੀ ਉਹਨਾਂ ਦਾ ਸਥਾਨ ਹੈ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜੇ ਕਿਤੇ ਦਰਸ਼ਨ ਉਹਨੇ ਕਰੇ ਤੇ ਉਹ ਨਿਹਾਲ ਹੋ ਗਿਆ।
We.